ਦੇਖੋ, ਉਨੱਤੀ ਦਿਨ ਹੋ ਗਏ ਆ, ਅ, ਮਹੀਨਾ ਹੋਣ ਵਾਲਾ। ਸਰਦਾਰ ਜਗਜੀਤ ਸਿੰਘ ਡੱਲੇਵਾਲ ਇੱਕ ਬਹੁਤ ਸੁਹਿਰਦ ਕਿਸਾਨ ਆਗੂ ਨੇ ਔਰ ਉਹ ਇਕੱਲੇ ਪੰਜਾਬ ਦੀ ਮੰਗ ਨਹੀਂ, ਉਹ ਇਕੱਲੇ ਕਿਸਾਨਾਂ ਦੀ ਮੰਗ ਨਹੀਂ ਹੈ, ਉਹ ਸਾਰੇ ਦੇਸ਼ ਦੀ ਮੰਗ ਹੈ ਕਿ ਸਾਨੂੰ ਜਿਹੜੀਆਂ ਸਾਡੀਆਂ ਫਸਲਾਂ ਹੈ ਉਹਨਾਂ ਤੇ ਐਮਐਸਪੀ ਦਿੱਤੀ ਜਾਵੇ। ਉਹ ਇੱਕ ਜਾਇਜ਼ ਮੰਗ ਹੈ ਔਰ ਇਹਦੇ ਲਈ ਕੇਂਦਰ ਸਰਕਾਰ ਜਾਣਬੁੱਝ ਕੇ ਸਾਡੇ ਸਾਡੇ ਕੁਦਰਤੀ ਸੰਸਾਧਨ ਹੈ, ਸਾਡੀ ਖੇਤੀਬਾੜੀ ਹੈ, ਇਹ ਸਾਰੀ ਅਡਾਨੀਆਂ ਨੂੰ ਦੇਣਾ ਚਾਹੁੰਦੀ ਹੈ। ਉਸ ਦੇ ਖਿਲਾਫ ਸਰਦਾਰ ਜਗਜੀਤ ਸਿੰਘ ਡੱਲੇਵਾਲ ਜੀ ਮਰਨ ਵਰਤ ਤੇ ਬੈਠੇ ਨੇ ਔਰ ਸਰਕਾਰ ਦਾ ਫਰਜ਼ ਹੁੰਦਾ ਵੀ ਉਹ ਮਾਂ ਵਾਂਗੂ ਹਰੇਕ ਬੱਚੇ ਦੀ ਤਕਲੀਫ ਆਪ ਜਾ ਕੇ ਸੁਣਦੀ ਹੈ। ਸੋ ਕੇਂਦਰ ਸਰਕਾਰ ਨੂੰ ਇਹ ਚਾਹੀਦਾ, ਸ਼੍ਰੀਮਾਨ ਨਰਿੰਦਰ ਮੋਦੀ ਜੀ ਨੂੰ ਇਹ ਚਾਹੀਦਾ ਵੀ ਆਪ ਅੱਗੇ ਹੋ ਕੇ ਕਿਸਾਨਾਂ ਦੀਆਂ ਜਿਹੜੀਆਂ ਉਹ ਮੰਗਾਂ ਉਹਨਾਂ ਤੇ ਵਿਚਾਰ ਕਰਨ ਔਰ ਸਰਦਾਰ ਜਗਜੀਤ ਸਿੰਘ ਡੱਲੇਵਾਲ ਜੀ ਦੀ ਜਿਨ੍ਹਾਂ ਦੀ ਰੋਜ਼ ਸਿਹਤ ਖਰਾਬ ਹੋ ਰਹੀ ਹੈ, ਉਹਨਾਂ ਨੂੰ ਆਪਦਾ ਮਰਨ ਵਰਤ ਛੱਡਣ ਵਾਸਤੇ ਉਹਨਾਂ ਨੂੰ ਮਨਾਉਣ ਔਰ ਉਹਦਾ ਇੱਕੋ ਇੱਕ ਤਰੀਕਾ ਵੀ ਉਹਨਾਂ ਦੀ ਮੰਗਾਂ ਮੰਨਣ। ਔਰ ਇਹ ਮੰਗ ਕੋਈ ਉਹਨਾਂ ਦੇ ਆਪਦੇ ਘਰ ਦੀ ਨਹੀਂ ਹੈ ਜਾਂ ਇਕੱਲੇ ਪੰਜਾਬ ਦੀ ਨਹੀਂ ਹੈ, ਸਾਰੇ ਦੇਸ਼ ਦੀ ਮੰਗ ਹੈ ਔਰ ਇਹ ਲੈਜੀਟੀਮੇਟ ਮੰਗ ਹੈ। ਕਿਸਾਨ ਨੂੰ ਐਮਐਸਪੀ ਦੇਣੀ ਚਾਹੀਦੀ ਹੈ ਔਰ ਜੇ ਕਿਸਾਨ ਕਮਜ਼ੋਰ ਹੁੰਦਾ ਹੈ, ਕਿਸਾਨ ਫਾਹੇ ਲੈਂਦਾ ਹੈ, ਤਾਂ ਇਹਦਾ ਮਤਲਬ ਦੇਸ਼ ਕਮਜ਼ੋਰ ਹੁੰਦਾ ਹੈ। ਅੱਜ ਕਿਸਾਨ ਦਾ ਬੇਟਾ ਹੀ ਹੈ ਜਿਹੜਾ ਤੁਹਾਨੂੰ ਬਾਰਡਰਾਂ ਤੇ ਰੱਖਿਆ ਕਰਦਾ ਤੁਹਾਡੀ, ਜਿਹੜਾ ਇੰਡਸਟਰੀਆਂ ਚਲਾਉਂਦਾ, ਜਿਹਨੇ ਸਾਨੂੰ ਤੁਹਾਨੂੰ ਆਜ਼ਾਦੀ ਲੈ ਕੇ ਦਿੱਤੀ ਹੈ। ਸ਼ਹੀਦ ਭਗਤ ਸਿੰਘ ਕਿਸਾਨ ਦਾ ਬੇਟਾ ਸੀ। ਸੋ ਜੇ ਤੁਸੀਂ ਸ਼ਹੀਦਾਂ ਦਾ ਸਨਮਾਨ ਕਰਦੇ ਹੋ ਤਾਂ ਤੁਸੀਂ ਕਿਸਾਨ ਦਾ ਅਪਮਾਨ ਨਹੀਂ ਕਰ ਸਕਦੇ। ਸੋ ਅੱਗੇ ਹੋ ਕੇ ਕਿਸਾਨਾਂ ਦੀ ਮੰਗਾਂ ਤੇ ਵਿਚਾਰ ਕਰੋ ਔਰ ਸਰਦਾਰ ਜਗਜੀਤ ਸਿੰਘ ਡੱਲੇਵਾਲ ਹੋਰਾਂ ਨੂੰ ਮਰਨ ਵਰਤ ਉਹਨਾਂ ਦਾ ਛਡਾਉਣ ਅੱਗੇ ਜਾ ਕੇ ਸਰਕਾਰ ਦਾ ਫਰਜ਼ ਹੈ।